ਜੀ ਮੈਮ, ਕੀ ਨਾਮ ਹੈ ਤੁਹਾਡਾ? ਜੀ ਮੈਮ, ਕੀ ਨਾਮ ਹੈ? ਆਪਣਾ ਇੰਟਰੋਡਕਸ਼ਨ ਇੰਟਰੋਡਕਸ਼ਨ ਦੇ ਦਿਓ।
ਜੀ।
ਹਾਂਜੀ ਜੀ, ਤੇ ਮੈਮ, Nehal Wadhera ਦੀ ਇਸ ਵਾਰ ਪੰਜਾਬ ਦੀ ਟੀਮ 'ਚ ਸਿਲੈਕਸ਼ਨ ਹੋਈ ਹੈ।
ਅ, ਮੇਰਾ ਨਾਮ ਹੈ ਗੁਰਪ੍ਰੀਤ ਵਡੇਰਾ।
ਸੋ ਪਹਿਲਾਂ ਮੁੰਬਈ ਦੀ ਟੀਮ ਤੋਂ ਖੇਲੇ ਨੇ, ਇਸ ਵਾਰ ਪੰਜਾਬ ਦੀ ਟੀਮ 'ਚ, ਸੋ ਇੱਕ ਘਰ ਵਾਪਸੀ ਵੀ ਹੈ। ਸੋ ਇੱਕ ਜਰਨੀ ਬਾਰੇ ਦੱਸ ਦਿਓ, ਕਿਉਂਕਿ ਸਰ ਨਾਲ ਵੀ ਅਸੀਂ ਗੱਲ ਕੀਤੀ, ਉਹ ਕਹਿੰਦੇ ਵੀ ਮੇਨ ਮੈਮ ਦਾ ਜਿਹੜਾ ਹੱਥ ਰਿਹਾ ਉਹਨੂੰ ਕ੍ਰਿਕਟਰ ਬਣਾਉਣ ਦੇ ਵਿੱਚ, ਤੇ ਕਿਸ ਤਰ੍ਹਾਂ ਦੀ ਜਰਨੀ ਰਹੀ ਤੇ ਹੁਣ ਜਦੋਂ ਪੰਜਾਬ ਦੀ ਟੀਮ 'ਚ ਖੇਡ, ਕਿੰਨੀ ਖੁਸ਼ੀ?
ਨਹੀਂ, ਅ, ਇਸ ਤਰ੍ਹਾਂ ਤਾਂ ਨਹੀਂ ਕਹਿ ਸਕਦੇ ਕਿ ਮੇਰਾ ਹੱਥ ਰਿਹਾ। ਅ, ਉਹ ਬੱਚੇ ਦਾ ਇੰਟਰਸਟ ਸੀ ਅਤੇ ਮੈਂ ਤਾਂ ਸਿਰਫ ਇੱਕ ਸ- ਮਤਲਬ ਉਹਨੂੰ ਸਪੋਰਟ ਪ੍ਰੋਵਾਈਡ ਕੀਤੀ ਹੈ ਕਿ ਜਦੋਂ ਛੋਟਾ ਸੀ ਉਹਨੂੰ ਅ, ਮਤਲਬ ਅਕੈਡਮੀ ਤੱਕ ਲੈ ਕੇ ਜਾਣਾ, ਫਿਰ ਲਿਆਉਣਾ, ਪਲੱਸ ਉਹਦੀ ਸਟੱਡੀ ਦਾ ਧਿਆਨ ਰੱਖਣਾ। ਬਾਕੀ ਉਹਦਾ ਆਪਣਾ ਸ਼ੌਂਕ ਸੀਗਾ। ਉਹਦਾ ਸ਼ੌਂਕ ਇੰਨਾ ਜ਼ਿਆਦਾ ਸੀ ਕਿ ਜਾਂ ਕਹੋ ਉਹਨੂੰ ਪੈਸ਼ਨ ਸੀਗਾ ਕਿ ਉਹਨੂੰ ਮੀਨਸ ਸਾਨੂੰ ਉਹਨੂੰ ਇੰਨੀ ਸਪੋਰਟ ਦੇਣੀ ਹੀ ਪਈ।
ਤੇ ਕਿਸ ਤਰ੍ਹਾਂ ਮੈਮ, ਕਦੋਂ ਸ਼ੁਰੂਆਤ ਹੋਈ ਕ੍ਰਿਕਟਰ ਦੀ, ਕ੍ਰਿਕਟ ਦੀ, ਕਦੋਂ ਉਹਨੂੰ ਸ਼ੌਂਕ ਜਾਗਿਆ ਤੇ ਕਦੋਂ ਇਸ ਤੱਕ ਪਹੁੰਚੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ।
ਸੱਤ ਜਾਂ ਅੱਠ ਸਾਲ ਦਾ ਸੀਗਾ ਇਹ, ਅਤੇ ਜਿੱਦਾਂ ਸਰ ਨੇ ਤੁਹਾਨੂੰ ਵੀ ਦੱਸਿਆ ਕਿ ਇੱਕ ਕੈਂਪ 'ਚ ਗਿਆ ਸੀਗਾ, ਅਤੇ ਉਹ ਕੈਂਪ ਵੀ ਸਿਰਫ ਇਸ ਕਰਕੇ ਇਹਨੂੰ ਮੈਂ ਲਗਵਾਇਆ ਸੀ ਛੁੱਟੀਆਂ ਦੇ ਵਿੱਚ ਕਿ ਇਹ ਬਹੁਤ ਜ਼ਿਆਦਾ ਨੋਟੀ ਸੀ, ਸ਼ਰਾਰਤੀ ਸੀ, ਅਤੇ ਮੀਨਸ ਹਰ ਪੇਰੈਂਟ ਨੂੰ ਹੁੰਦਾ ਕਿ ਜਿੱਦਾਂ ਮੈਂ ਵਰਕਿੰਗ ਸੀ ਕਿ ਐਟਲੀਸਟ ਇਹਦੀ ਜਿਹੜੀ ਐਨਰਜੀ ਹੈ ਕਿਸੇ ਮਤਲਬ ਹਾਂ ਨੈਗੇਟਿਵ ਜਗ੍ਹਾ 'ਤੇ ਨਾ ਜਾਵੇ ਅਤੇ ਅੱਛੀ ਤਰ੍ਹਾਂ ਮਤਲਬ ਯੂਟੀਲਾਈਜ਼ ਹੋਏ।
ਡਾਈਵਰਟ ਕਰੀਏ ਤੇ
ਤਾਂ ਇਹਨੂੰ ਇੱਕ ਟੂ ਵੀਕਸ ਦਾ ਕੈਂਪ ਲਗਵਾਇਆ ਸੀ। ਤਾਂ ਜਦੋਂ ਕੈਂਪ ਕਨਕਲੂਡ ਹੋਇਆ ਤਾਂ ਉੱਥੇ ਜਿਹੜੇ ਕੋਚਿਸ ਸੀਗੇ ਤਾਂ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਇਹਦੀ ਪ੍ਰੇਜ਼ ਕੀਤੀ ਐਂਡ ਇਹਨੂੰ ਬੈਸਟ ਕ੍ਰਿਕਟਰ ਦਾ ਅਵਾਰਡ ਵੀ ਮਿਲਿਆ, ਅਤੇ ਉਹਨਾਂ ਨੇ ਇਹਨੂੰ ਆਪਣੇ ਪੈਡਸ ਦਿੱਤੇ, ਹੈਟ ਦਿੱਤੀ, ਜਿਹੜੀ ਮੈਂ ਹਾਲੇ ਤੱਕ ਸੰਭਾਲ ਕੇ ਰੱਖੀ ਹੋਈ ਹੈ, because ਉਹ ਉਹਦੀ ਉਹਦਾ ਫਸਟ ਇੱਕ ਸੀ ਅਚੀਵਮੈਂਟ ਸੀਗੀ।
ਅਚੀਵਮੈਂਟ ਕਹਿ ਸਕਦੇ ਹਾਂ।
ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਕਰਾਓ, ਤਾਂ ਉਹ ਫਿਰ ਅਸੀਂ ਇਹਨੂੰ L D C A join ਕਰਾਇਆ ਅਤੇ ਉੱਥੇ ਇਹਨੇ ਹਰ ਏਜ ਗਰੁੱਪ ਵਿੱਚ ਅੱਛਾ ਕੀਤਾ, ਹਰ ਏਜ ਗਰੁੱਪ ਵਿੱਚ ਇਹ ਖੇਲਿਆ ਅਤੇ ਅੰਡਰ ਸਿਕਸਟੀਨ, ਅੰਡਰ ਫੋਰਟੀਨ 'ਚ ਇਹਨੇ ਆਪਣੀ ਮਤਲਬ ਲੁਧਿਆਣਾ ਟੀਮ ਨੂੰ ਰੀਪ੍ਰਜੈਂਟ ਵੀ ਕੀਤਾ, ਪੰਜਾਬ ਨੂੰ ਵੀ ਰੀਪ੍ਰਜੈਂਟ ਕੀਤਾ। ਅਤੇ ਹੁਣ ਰੀਸੈਂਟਲੀ ਅੰਡਰ ਟਵੰਟੀ ਥ੍ਰੀ 'ਚ ਇਹਨੇ ਡੇਜ਼ ਮੈਚਿਸ ਦੇ ਵਿੱਚ ਇੱਕ ਰਿਕਾਰਡ ਬਣਾਇਆ ਫਾਈਵ ਸੈਵਨਟੀ ਏਟ ਰਨਸ, ਸੋ ਜਿਹਦੇ ਵਿੱਚ two hundred, three hundred, four hundred, five hundred fastest ਹੈ ਇਹਦੇ।
ਫਸਟ।
ਜੀ।
ਤੇ ਮੈਮ, ਜਿੱਦਾਂ ਹੁਣ ਪੰਜਾਬ ਦੀ ਟੀਮ 'ਚ ਸਿਲੈਕਸ਼ਨ ਹੋਈ ਹੈ, ਪਿਛਲੀ ਵਾਰ ਮੁੰਬਈ ਦੀ ਇੰਡੀਆ ਟੀਮ ਦੇ ਖੇਡੇ ਸੀਗੇ, ਸੋ ਪਰਫੋਰਮੈਂਸ ਆ ਉਹਨਾਂ ਦੀ ਜਿਹੜੀ ਆ, ਉਹ ਕਦੇ ਖੇਡਦੇ ਸੀ ਪਲੇਇੰਗ 'ਚ, ਕਦੇ ਨਹੀਂ ਖੇਡਦੇ ਸੀ, ਤੋ ਉਸ ਤੋਂ ਬਾਅਦ ਹੁਣ ਪੰਜਾਬ ਦੀ ਟੀਮ 'ਚ ਆਏ ਨੇ, ਸੋ ਅ, ਘਰ ਵਾਪਸੀ ਕਹਿ ਸਕਦੇ ਆ। ਸੋ ਕਿੰਨੀ ਕੁ ਜਿਹੜੀ ਉਮੀਦਾਂ ਨੇ ਇਸ ਵਾਰ? ਸੋ ਲੱਗਦਾ ਹੈ ਕਿ ਅ, ਕਿਤੇ ਨਾ ਕਿਤੇ ਜਿਹੜਾ ਆਈ ਪੀ ਐਲ ਹੈ, ਇੱਕ ਬਹੁਤ ਵੱਡਾ ਪਲੇਟਫਾਰਮ ਹੈ।
ਜੀ ਹਾਂਜੀ, ਹੱਲਾ ਦਾ ਜਿਸ ਤਰ੍ਹਾਂ ਹੁਣ ਪੰਜਾਬ ਤੋਂ ਤਾਂ ਖੇਲ ਹੀ ਰਿਹਾ, ਪੰਜਾਬ 'ਚ ਜੋ ਵੀ ਮੈਚਿਸ ਹੋਏ ਆ ਅੱਜ ਤੱਕ, ਜਿੰਨੇ ਵੀ ਹੋਏ ਆ, ਹਰ 'ਚ ਉਹਦੀ ਪਲੇਇੰਗ ਹੋਈ ਹੈ, ਹਰ ਤਰ੍ਹਾਂ ਦੇ ਫੋਰਮੈਟ 'ਚ, ਸੌਰੀ। ਅਤੇ ਉਮੀਦ ਹੈ ਕਿ ਇਸ ਵਾਰੀ ਪੰਜਾਬ ਦੇ ਵਿੱਚ ਵੀ, ਮੀਨਸ ਪੰਜਾਬ ਕਿੰਗਸ ਦੇ ਵਿੱਚ ਵੀ, ਆਈ ਪੀ ਐਲ ਦੇ ਵਿੱਚ ਇਹਨੂੰ ਮੀਨਸ ਇਹ ਰੈਗੂਲਰ ਪਲੇਇੰਗ ਮਿਲੇਗੀ ਅਤੇ ਅੱਛਾ ਕਰੇਗਾ ਆਪਣੀ ਟੀਮ ਲਈ।
ਅੱਛਾ ਮੈਮ, ਜਿੱਦਾਂ ਬੱਚਾ ਅ, ਅ, ਵੱਡਾ ਹੁੰਦਾ ਹੈ, ਹੌਲੀ ਹੌਲੀ ਅ, ਚੰਗਾ ਆਪਣਾ ਦੇਸ਼ ਲਈ ਕਰਦਾ ਹੈ, ਆਪਣੀ ਸਟੇਟ ਲਈ ਕਰਦਾ ਹੈ, ਪਰ ਪਰਿਵਾਰ ਤੋਂ ਉਨਾ ਹੀ ਦੂਰ ਹੋਈ ਜਾਂਦਾ ਹੈ। ਸੋ ਉਸ ਗੱਲ ਦਾ ਕਿਤੇ ਨਾ ਕਿਤੇ ਮਲਾਲ ਹੁੰਦਾ ਹੈ ਵੀ ਬੇਟਾ ਮੇਰੇ ਨਾਲ ਰਹਿੰਦਾ ਜਾਂ ਮੇਰੇ ਕੋਲ ਹੁੰਦਾ, ਤਾਂ ਉਸ ਗੱਲ ਨੂੰ ਲੈ ਕੇ, ਜਾਂ ਫਿਰ ਲੱਗਦਾ ਵੀ ਦੇਸ਼ ਦੀ ਸੇਵਾ ਜਿਹੜੀ ਉਹ ਉਹ ਜ਼ਿਆਦਾ ਵੱਡੀ ਹੈ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਦੇਖੋ, ਬੱਚਾ ਉਹ ਉਹਦਾ ਪ੍ਰੋਫੈਸ਼ਨ ਹੈ, ਉਹਦਾ ਕੰਮ ਹੈ, ਅਤੇ ਬੱਚਾ ਆਪਣੇ ਕਰੀਅਰ 'ਚ ਅੱਗੇ ਵਧ ਰਿਹਾ, ਮਾਂ ਬਾਪ ਲਈ ਇਸ ਤੋਂ ਵੱਡੀ ਹੋਰ ਕੋਈ ਵੀ ਖੁਸ਼ੀ ਨਹੀਂ ਹੈ। ਅਤੇ ਸਾਨੂੰ ਇਹ ਕਿ ਆਪਣੇ ਕੰਮ 'ਚ ਅੱਛਾ ਕਰ ਰਿਹਾ, ਆਪਣਾ ਇੰਡੀਪੈਂਡੈਂਟ ਹੋ ਰਿਹਾ, ਕੁਛ ਅਚੀਵ ਕਰ ਰਿਹਾ ਆਪਣੀ ਲਾਈਫ ਦੇ ਵਿੱਚ, ਉਹ ਜ਼ਿਆਦਾ ਮਤਲਬ ਸਾਡੇ ਲਈ ਖੁਸ਼ੀ ਦੀ ਗੱਲ ਹੈ। ਇਸ ਤੋਂ ਮਤਲਬ ਰਾਦਰ then ਕਿ ਉਹ ਸਾਡੇ ਕੋਲ ਬੈਠਾ ਬਟ ਕਰ ਕੁਛ ਨਹੀਂ ਰਿਹਾ, ਓਬਵੀਅਸਲੀ ਉਹ ਸਾ ਮਤਲਬ ਦੋਨਾਂ ਪਾਰਟੀਜ਼ ਵਾਸਤੇ ਇੱਕ ਫਰਸਟ੍ਰੇਸ਼ਨ ਹੈ ਫਿਰ।
ਸਰ ਮੈਮ, ਲਾਈਵ ਮੈਚਸ ਜਦੋਂ ਹੁੰਦੇ ਆ ਤਾਂ ਉਦੋਂ ਤੁਸੀਂ ਕਿੱਦਾਂ ਵਾਚ ਕਰਦੇ ਹੋ, ਲਾਈਵ ਵੇਖਦੇ ਹੋ ਜਾਂ ਫਿਰ ਇਕੱਲੀ ਬੈਠ ਕੇ ਸਾਈਡ ਤੇ ਪ੍ਰੇ ਕਰਦੇ ਹੋ? ਇੱਦਾਂ ਦਾ ਵੀ ਅਸੀਂ ਦੇਖਿਆ ਵੀ ਕੁਝ ਪੇਰੈਂਟਸ ਬੱਚਿਆਂ ਲਈ ਕਰਦੇ ਆ। ਸੋ ਤੁਹਾਡਾ ਕੀ ਰਿਐਕਸ਼ਨ ਰਹਿੰਦਾ ਜਦੋਂ ਲਾਈਵ ਮੈਚਸ ਚੱਲਦੇ ਆ?
ਮੈਂ ਬਿਲਕੁਲ ਦੇਖਦੀ ਹਾਂ, ਬਟ ਮੈਂ ਫਿਰ ਸਰ ਨੂੰ ਵੀ ਕਹਿ ਦਿੰਦੀ ਹਾਂ, ਮੈਨੂੰ ਵਿੱਚੋਂ ਕੋਈ ਨਹੀਂ ਬੁਲਾਏਗਾ, ਕਿਉਂਕਿ ਮੇਰੇ ਦੋਨੋਂ ਕੰਮ ਚੱਲ ਰਹੇ ਹੁੰਦੇ ਉਦੋਂ। ਮੈਂ ਮੈਚ ਵੀ ਦੇਖ ਰਹੀ ਹੁੰਦੀ ਹਾਂ, ਡੈਫੀਨੇਟਲੀ ਮੇਰੀ ਬਹੁਤ ਜ਼ਿਆਦਾ ਮੀਨਸ ਇੰਟੈਂਸਿਵ ਹੁੰਦੀ ਹੈ ਉਸ ਟਾਈਮ ਮੇਰੀ ਫੀਲਿੰਗਸ ਜਦੋਂ ਇਹ ਮੈਚ ਖੇਲ ਰਿਹਾ ਹੁੰਦਾ, ਤਾਂ means I want to concentrate on his performance ਉਸ ਟਾਈਮ 'ਤੇ।
ਅੱਛਾ, ਕੋਚਿਸ ਤਾਂ ਫੀਡਬੈਕ ਦਿੰਦੇ ਆ ਆਪਣਾ, ਪਰ ਜਦੋਂ ਮੈਚ ਖੇਡਣ ਤੋਂ ਬਾਅਦ ਜਾਂ ਇੱਕ ਦਿਨ ਬਾਅਦ ਜਾਂ ਅਗਲੇ ਦਿਨ ਜਾਂ ਥੋੜ੍ਹੇ ਟਾਈਮ ਬਾਅਦ ਤੁਹਾਡੇ ਨਾਲ ਗੱਲ ਹੁੰਦੀ ਹੈ, ਤੁਸੀਂ ਆਪਣਾ ਫੀਡਬੈਕ ਦਿੰਦੇ ਹੋ, ਫਿਰ ਕਿੱਦਾਂ ਗੱਲਬਾਤ ਹੁੰਦੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ।
ਜਦੋਂ ਉਹ ਛੋਟਾ ਸੀ ਉਦੋਂ ਲੱਗਦਾ ਸੀ ਕਿ ਫੀਡਬੈਕ ਮੀਨਸ ਦੇਣੀ ਪੈਂਦੀ ਹੈ, ਬਟ ਹੁਣ ਉਹ ਮੀਨਸ ਜਿੱਦਾਂ ਕਹੋ ਕਿ top performers of India team ਦੇ ਪਲੇਅਰਸ ਦੇ ਨਾਲ ਖੇਲ ਚੁੱਕਿਆ, ਉਹਨਾਂ ਦੇ ਵਿੱਚ ਰਹਿ ਚੁੱਕਿਆ ਜਦੋਂ ਮੁੰਬਈ ਇੰਡੀਅਨਸ 'ਚ ਸੀ, ਅਤੇ I am ਸ਼ੋਰ ਉਹਨੇ ਬਹੁਤ ਕੁਛ ਉਹਨਾਂ ਤੋਂ ਸਿੱਖਿਆ ਹੋਊਗਾ। ਤਾਂ I don't think ਕਿ ਹੁਣ ਅਸੀਂ ਇਸ ਸਾਡੇ ਐਂਡ 'ਤੇ ਇਹ ਠੀਕ ਰਹੇਗਾ ਉਹਨੂੰ ਕਿਸੇ ਤਰ੍ਹਾਂ ਦੇ ਵੀ ਫੀਡਬੈਕ ਦੇਣੀ, ਰਾਈਟ?
ਫੀਡਬੈਕ।
ਮਤਲਬ he knows everything about his field now.
ਤਾਂ ਮੈਮ, ਹੁਣ ਉ- ਉਮੀਦ ਹੈਗੀ ਹੈ ਵੀ ਕਦੋਂ ਇੰਡੀਆ ਦੀ ਟੀਮ 'ਚ ਐਜ਼ ਏ ਇੰਟਰਨੈਸ਼ਨਲ ਟੀਮ 'ਚ ਐਜ਼ ਏ ਪਲੇਇੰਗ ਇਲੈਵਨ 'ਚ ਨਿਹਾਲ ਖੇਡੇਗਾ? ਸੋ ਕਿੰਨੀ ਕੁ ਉਮੀਦ ਹੈ, ਕਿਉਂਕਿ ਇੱਕ ਵੱਡਾ ਪਲੇਟਫਾਰਮ ਹੈ, ਬਹੁਤ ਸਾਰੇ ਆਈ ਪੀ ਐਲ ਤੋਂ ਖਿਡਾਰੀ ਆਏ ਵੀ ਨੇ, ਸੋ ਹੁਣ ਕਿਸ ਤਰ੍ਹਾਂ ਦੀ ਉਮੀਦ ਹੈ, ਕਿੱਦਾਂ ਦੀ?
ਦੇਖੋ ਜੀ, ਉਮੀਦ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਇੰਡੀਆ ਟੀਮ 'ਚ ਆਏ। Let's keep our fingers crossed ਕਿ ਇਸ ਵਾਰੀ ਬਹੁਤ ਅੱਛਾ ਕਰੇ ਅਤੇ ਡੈਫੀਨੇਟਲੀ ਜੋ ਵੀ ਨੈਕਸਟ ਸੀਜ਼ਨ ਹੋਏਗਾ ਜਾਂ ਕੋਈ ਸੀਰੀਜ਼ ਹੋਏਗੀ, ਉਹਦੇ ਲਈ ਨਿਹਾਲ ਨੂੰ ਕਾਲ ਆਏ।
ਅੱਛਾ ਮੈਮ, ਇੱਕ ਪੰਜਾਬ ਦੀ ਟੀਮ ਦੀ ਗੱਲ ਕਰਨਾ ਚਾਹੂੰਗਾ ਕਿ ਜਦੋਂ ਤੋਂ ਆਈਪੀਐਲ ਦਾ ਸੀਜ਼ਨ ਸ਼ੁਰੂ ਹੋਇਆ, ਉਦੋਂ ਤੱਕ ਆਈ ਪੰਜਾਬ ਦੀ ਟੀਮ ਇੱਕ ਵਾਰ ਵੀ ਆਈਪੀਐਲ ਦੀ ਜਿਹੜੀ ਚੈਂਪੀਅਨ ਨਹੀਂ ਬਣ ਸਕੀ ਹੈ। ਸੋ ਹਾਲਾਂਕਿ ਪਲੇਅਰਸ ਬਹੁਤ ਅੱਛੇ ਰਹਿੰਦੇ ਆ, ਪਰਫਾਰਮੈਂਸ ਬਹੁਤ ਅੱਛੀ ਰਹਿੰਦੀ ਹੈ, ਪਰ ਹਾਰਡਲੀ ਇੱਕ ਦੋ ਮੈਚ ਜਿੱਤਦੇ ਆ, ਉਹਦੇ ਬਾਅਦ ਹਾਰ ਜਾਂਦੇ ਆ। ਸੋ ਇਸ ਵਾਰ ਜਿੱਦਾਂ ਪੰਜਾਬ ਦੀ ਟੀਮ 'ਚ ਹੋਈ ਤਾਂ ਨਰਵਸਨੈਸ ਸੀਗੀ ਵੀ ਜਿੱਦਾਂ ਦਾ ਉਹਨਾਂ ਦਾ ਹਿਸਟਰੀ ਰਹੀ ਹੈ, ਤਾਂ ਉਹ ਉਹਦੇ ਵਿੱਚ ਕਿਤੇ ਉਹ ਚੀਜ਼ਾਂ ਨਿਹਾਲ ਤੇ ਨਾ ਆਵੇ ਜਾਂ ਉਹਦੀ ਉਹਦੀ ਪਰਫਾਰਮੈਂਸ ਤੇ, ਉਹ ਉਹ ਤੁਹਾਡੇ ਮਨ 'ਚ ਆਏ ਸੀ ਵੈਲ?
ਨਹੀਂ, ਬਿਲਕੁਲ ਨਹੀਂ ਆਈ, because ਹੁਣ ਅਸੀਂ ਦੇਖਿਆ ਤਾਂ ਪੰਜਾਬ ਦਾ ਜਿਹੜਾ ਸਕੁਐਡ ਹੈ, it is very strong, ਅੱਛਾ ਹੈ, ਬੈਲੈਂਸਡ ਹੈ। ਅਤੇ ਸੈਕਿੰਡਲੀ ਕਈ ਹੁਣ ਪਲੇਅਰਸ ਹੈ ਪੰਜਾਬ ਦੀ ਟੀਮ 'ਚੋਂ ਇਲੈਵਨ ਕਿੰਗਸ ਜਿਹੜੇ ਖੇਲ ਚੁੱਕੇ ਆ, ਉਹ ਉਹ ਵੀ ਇ- ਮਤਲਬ ਇੰਡੀਆ 'ਚ ਖੇਲੇ ਆ, ਉਹਨਾਂ ਨੂੰ ਕਾਲ ਆਈ ਹੈ। ਦੇਖੋ, ultimately it is the individual performance ਹੈ, ਜਿਹੜੀ ਪਲੇਅਰ ਦੀ ਇੰਡੀਵਿਜੂਅਲ ਪਰਫਾਰਮੈਂਸ ਹੀ ਦੇਖ ਕੇ ਉਹਨੂੰ ਕਾਲ ਆਉਂਦੀ ਹੈ। ਬਟ ਡੈਫੀਨੇਟਲੀ ਅਗਰ ਉਹਦੀ ਇੰਡੀਵਿਜੂਅਲ ਪਰਫਾਰਮੈਂਸ ਹਰ ਪਲੇਅਰ ਦੀ ਅੱਛੀ ਹੈ ਤਾਂ ਕਿਉਂ ਨਹੀਂ ਜਿੱਤੇਗੀ ਪੰਜਾਬ ਕਿੰਗਸ?
Thank
ਇਹ ਇੱਕ ਮਿੰਟ, ਹਾਂਜੀ ਹਾਂਜੀ।
ਅੱਛਾ ਸਰ, ਨਿਹਾਲ ਦੀ ਪੰਜਾਬ ਦੀ ਟੀਮ 'ਚ ਸਿਲੈਕਸ਼ਨ ਹੋਈ ਹੈ, ਸੋ ਪੰਜਾਬ ਦੀ ਟੀਮ 'ਚ ਪੰਜ ਜਿਹੜੇ ਸੀਨੀਅਰ ਆਸਟ੍ਰੇਲੀਅਨ ਪਲੇਅਰ ਨੇ ਇਸ ਵਾਰ ਪਾਏ ਨੇ। ਸੋ ਲੱਗਦਾ ਕਿ ਨਿਹਾਲ ਨੂੰ ਇੱਕ ਇੱਕ ਚੰਗਾ ਐਕਸਪੀਰੀਅੰਸ ਵੀ ਹੋਏਗਾ, ਕਿਉਂਕਿ ਆਸਟ੍ਰੇਲੀਅਨ ਪਲੇਅਰ ਦੇ ਨਾਲ ਖੇਡੂਗਾ ਉਹ, ਇੰਟਰਨੈਸ਼ਨਲ ਪਲੇਅਰ ਨੇ। ਸੋ ਉਸ ਨੂੰ ਲੈ ਕੇ ਕਿੰਨੀ ਕੁ ਜਿਹੜੀ ਹੈ ਉਹ ਉਮੀਦਾਂ ਨੇ ਤੇ ਇਸ ਵਾਰ ਪੰਜਾਬ ਦੀ ਟੀਮ ਤੋਂ ਕਿੰਨੀ ਕੁ ਉਮੀਦ ਹੈ ਤੁਹਾਨੂੰ, ਉਹਦੇ ਬਾਰੇ ਸਰ ਥੋੜ੍ਹਾ ਦੱਸੋ।
ਮੈਂ ਉਸ ਤੋਂ ਵੀ ਇੱਕ ਸਟੈਪ ਪਹਿਲਾਂ ਸ਼ੁਰੂ ਕਰਦਾ। ਦੇਖੋ, ਪਹਿਲੀ ਗੱਲ ਤਾਂ ਤੁਹਾਡੇ ਕੋਲ ਰਿਕੀ ਪੌਂਟਿੰਗ ਵਰਗਾ ਕੋਚ ਹੈ, ਠੀਕ ਹੈ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਬਲੈਸਿੰਗ ਕਹਿ ਲਓ, ਠੀਕ ਹੈ। Then icing on the cake ਹੈ, ਅਈਅਰ ਤੁਹਾਡਾ ਮੋਸਟ ਲਾਈਕਲੀ ਕੈਪਟਨ ਹੈ, ਠੀਕ ਹੈ। ਡਿਫੈਂਡਿੰਗ ਚੈਂਪੀਅਨ ਜਿਹੜਾ ਰਿਹਾ, ਜਿਹੜਾ ਆਪਣੀ ਟੀਮ ਨੂੰ ਆਈ ਪੀ ਐਲ ਦਾ ਖਿਤਾਬ ਜਿਤਾ ਕੇ ਆਇਆ, ਉਹ ਜਦੋਂ ਉਹ ਟੀਮ ਨੂੰ ਲੈ ਕੇ ਮੈਦਾਨ 'ਚ ਉਤਰਦਾ, ਦੂਸਰੀ ਟੀਮ ਸਾਈਕੋਲੋਜੀਕਲੀ ਵੈਸੇ ਹੀ ਥੋੜ੍ਹੀ ਜਿਹੀ ਦਸ ਵੀਹ ਪਰਸੈਂਟ ਡਾਊਨ ਹੋ ਜਾਂਦੀ ਹੈ, ਠੀਕ ਹੈ ਨਾ? ਇਹ ਬਹੁਤ। Then third ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਠੀਕ ਕਿਹਾ, ਹੁਣ ਆਪਣੇ ਕੋਲ ਇੰਡੀਅਨ ਟੈਲੈਂਟ ਦੇਖੋ ਜਿੱਦਾਂ, ਠੀਕ ਹੈ, ਚਾਹੇ ਅਰਸ਼ ਹੈ, ਯੂ ਚਾਹਲ ਹੈ, ਉਹਨਾਂ ਦੇਖੋ ਐਕਸਪੀਰੀਅੰਸ ਦੇਖੋ, ਇੱਧਰੋਂ ਤੁਸੀਂ ਮੈਕਸਵੈਲ ਹੈ, ਸਟੋਇਨਸ ਹੈ, ਦੇਖੋ ਇਹ ਚਾਂਸਸ ਹੈ ਕਿ ਇਹ ਬਹੁਤ ਅੱਛਾ ਕੰਬੀਨੇਸ਼ਨ ਹੈ, ਠੀਕ ਹੈ।
ਕੰਬੀਨੇਸ਼ਨ।
ਹਾਂ, ਸੈਕਿੰਡ ਤੁਸੀਂ ਬਿਲਕੁਲ ਠੀਕ ਕਿਹਾ, ਜਿੰਨਾ ਇੱਦਾਂ ਦੇ ਜਦੋਂ ਕੰਬੀਨੇਸ਼ਨ ਆਫ ਪਲੇਅਰਸ ਹੈ, ਸੀਜ਼ਨਡ ਹੈ, ਪਲੱਸ ਕੁਝ ਯੰਗਸਟਰਸ ਵੀ ਹੈ, ਡੈਫੀਨੇਟਲੀ ਇਹ ਸਿੱਖੂਗਾ ਜ਼ਿਆਦਾ। ਜਿਸ ਤਰ੍ਹਾਂ ਐਮ ਆਈ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਰੋਹਿਤ ਦੇ ਨਾਲ ਰਹੇ ਹੋ, ਸੂਰਿਆ ਦੇ ਨਾਲ ਰਹੇ ਹੋ, ਠੀਕ ਹੈ, ਅਤੇ then Pollard ਵਗੈਰਾ ਉਹਨਾਂ ਨਾਲ ਰਹੇ ਹੋ, ਬਹੁਤ ਕੁਝ ਸਿੱਖਣਾ ਹੈ। I think ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ, ਠੀਕ ਹੈ, ਇਹਨਾਂ ਪਲੇਅਰਸ ਲਈ ਰਿਹਾ। ਨੋ ਡਾਊਟ ਤੁਸੀਂ ਠੀਕ ਕਰ ਰਹੇ ਹੋ ਕਿ ਜਦੋਂ ਤੁਸੀਂ ਜਿਸ ਤਰ੍ਹਾਂ ਦੇ ਲੋਕਾਂ 'ਚ ਤੁਸੀਂ ਉੱਠਦੇ ਬੈਠਦੇ ਹੋ, ਉਹਨਾਂ ਦਾ ਵਰਕ ਐਥਿਕ ਦੇਖਦੇ ਹੋ, ਉਹਨਾਂ ਦੀ ਸਕਿੱਲ ਦੇਖਦੇ ਹੋ ਤੁਸੀਂ, ਤੁਹਾਨੂੰ ਤੇ ਰਬ ਆਫ ਇਫੈਕਟ ਆਉਂਦਾ ਹੀ ਆਉਂਦਾ, ਐਂਡ ਲਾਈਕਵਾਈਜ਼ ਬੋਥ ਵੇਜ਼।
ਅੱਛਾ ਸਰ, ਪੰਜਾਬ ਦੀ ਟੀਮ ਦੀ ਜਿੱਦਾਂ ਮੈਂ ਮੈਮ ਨਾਲ ਵੀ ਗੱਲ ਕਰ ਰਹੀ ਵੀ ਹਿਸਟਰੀ ਰਹੀ ਹੈ ਕਿ ਆਈਪੀਐਲ ਦੇ ਵਿੱਚ ਹੁਣ ਤੱਕ ਨਹੀਂ ਰਹੇ, ਪਰ ਉਹ ਲਗਾਤਾਰ ਕੋਸ਼ਿਸ਼ ਜ਼ਰੂਰ ਕਰ ਰਹੇ ਆ। ਸੋ ਇਸ ਵਾਰ ਕੰਬੀਨੇਸ਼ਨ ਬਣਿਆ, ਪੰਜਾਬ ਦੀ ਟੀਮ ਬਹੁਤ ਅੱਛੀ ਰਹਿੰਦੀ ਹੈ, ਪਰਫਾਰਮ ਕਰਦੀ ਹੈ, ਪਰ ਕਿਤੇ ਨਾ ਕਿਤੇ ਫਿਰ ਡਾਊਨ ਚਲੀ ਜਾਂਦੀ ਹੈ। ਸੋ ਇਸ ਵਾਰ ਕਿਸ ਤਰ੍ਹਾਂ ਦੀ ਉਮੀਦਾਂ ਹੈਗੀਆਂ ਨੇ, ਕੀ ਲੱਗਦਾ ਹੈ ਕਿ ਪੰਜਾਬ ਦੀ ਟੀਮ ਅੱਛਾ ਕਰੇਗੀ ਆਈਪੀਐਲ ਦੇ ਵਿੱਚ, ਤੇ ਉਹਦੇ ਬਾਰੇ ਸਰ ਕੀ ਕਹੋ?
ਬਿਲਕੁਲ, ਪੰਜਾਬ ਦੀ ਨਹੀਂ ਗੱਲ ਕਰੀਏ, ਜਿੱਦਾਂ ਚਾਹੇ ਤੁਸੀਂ ਆਰ ਸੀ ਬੀ ਲੈ ਲਓ, ਠੀਕ ਹੈ, ਹੁਣ ਉੱਥੇ ਕੋਹਲੀ ਰਿਹਾ, ਹੋਰ ਕਿੰਨੇ ਦਿੱਗਜ ਪਲੇਅਰਸ ਰਹੇ ਨੇ ਤੇ ਠੀਕ ਹੈ, ਹਾਲੇ ਤੱਕ ਟਰੋਫੀ ਮਤਲਬ ਆਰ ਸੀ ਬੀ ਕੋਲ ਵੀ ਨਹੀਂ ਆਈ ਹੈ।
ਜੀ ਬਿਲਕੁਲ ਬਿਲਕੁਲ, ਚੋਕ ਚੋਕਰ ਰਹੀ ਹੈ ਉਹਨਾਂ ਦੀ।
ਮਤਲਬ ਕੀ ਹੁੰਦਾ, ਆਪਾਂ ਕਈ ਵਾਰੀ ਨਾ ਜਿਹੜੀ ਸਪੋਰਟ ਦੇ ਵਿੱਚ ਟੀਮ ਡਾਇਨਾਮਿਕ ਹੈ ਨਾ, ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਇੰਗਲਿਸ਼ 'ਚ ਕਹਾਵਤ ਹੈ ਨਾ, "When whole is greater than the sum of its parts", ਉਦੋਂ ਗੱਲ ਬਣਦੀ। ਕਈ ਦਫਾ ਇੰਡੀਵਿਜੂਅਲ ਇੰਨੇ ਸਟਰੋਂਗ ਨਹੀਂ ਹੁੰਦੇ ਪਲੇਅਰਸ, ਬਟ ਤਾਂ ਵੀ ਟੀਮ ਜਿੱਤ ਜਾਂਦੀ ਹੈ ਕਈ ਵਾਰ, ਠੀਕ ਹੈ। ਸੋ ਇਹ ਕੁਝ ਕਹਿ ਨਹੀਂ ਸਕਦੇ, ਬੜੇ ਵੇਰੀਏਬਲ ਨੇ। ਤੁਹਾਡੀ ਓਪੋਨੈਂਟ ਟੀਮ ਫਾਈਨਲ 'ਚ ਜਾਂ you know play of 'ਚ ਤੁਹਾਡੇ ਜਿਹੜੀ ਸਾਹਮਣੇ ਖੇਲ ਰਹੀ ਹੈ, ਹਾਂ, ਉਹ ਕਿਸ ਤਰ੍ਹਾਂ ਦੀ ਹੈ, ਕੰਡੀਸ਼ਨਸ ਕਿਸ ਤਰ੍ਹਾਂ ਦੀਆਂ, and sometimes it is your day, sometimes it's not your day.
ਕਿਵੇਂ ਪਰਫਾਰਮ ਕਰਦੀ ਹੈ। ਬਿਲਕੁਲ
So ਇਹ ਹੈ। ਬਾਕੀ ਮੈਨੂੰ ਨਟਸ਼ੈਲ ਅਗਰ ਮੈਂ ਨੈਟ ਨੈਟ ਬੋਲਾਂ, ਮੈਨੂੰ ਪਰਸਨਲੀ ਇਹ ਲੱਗ ਰਿਹਾ ਇਸ ਵਾਰ ਪੰਜਾਬ ਕੋਲ ਕਾਫੀ ਫੈਕਟਰਸ ਇਹਨਾਂ ਦੀ ਫੇਵਰ 'ਚ ਹੈ ਤੇ ਪ੍ਰੋਬੇਬਿਲਿਟੀ ਕਾਫੀ ਹੈ ਇਹਨਾਂ ਦੀ ਪਲੇਆਫ 'ਚ ਆਉਣ ਦੀ।
ਜੀ। ਅੱਛਾ ਸਰ, ਜਿੱਦਾਂ ਮੁੰਬਈ ਇੰਡੀਅਨ ਟੀਮ 'ਚੋਂ ਖੇਡਦੇ ਸੀਗੇ, ਭਾਵੇਂ ਅ, ਜਦੋਂ ਵੀ ਮੁੰਬਈ ਦਾ ਮੈਚ ਹੁੰਦਾ ਸੀ ਜ਼ਿਆਦਾਤਰ ਬਾਹਰ ਹੀ ਹੁੰਦਾ ਸੀ ਜਾਂ ਪੰਜਾਬ ਨੂੰ ਹੁੰਦੇ ਤਾਂ ਹੀ ਪੰਜਾਬ 'ਚ ਹੁੰਦਾ ਸੀ। ਸੋ ਇਸ ਵਾਰ ਪੰਜਾਬ ਦੀ ਟੀਮ ਨੇ ਜ਼ਿਆਦਾਤਰ ਮੈਚ ਪੰਜਾਬ 'ਚ ਹੀ ਹੋਣੇ, ਸੋ ਲੱਗਦਾ ਵੀ ਜਿਹੜਾ ਲੋਕਲ ਕਰਾਊਡ ਹੁੰਦਾ ਉਹਦੀ ਸਪੋਰਟ ਕਿਤੇ ਨਾ ਕਿਤੇ ਜਦੋਂ ਪੰਜਾਬ ਦਾ ਖਿਡਾਰੀ ਹੁੰਦਾ ਤਾਂ ਉਹ ਮਿਲਦੀ, ਤਾਂ ਉਹ ਉਹ ਇੱਕ ਪ੍ਰੈਸ਼ਰ ਵੀ ਰਹਿੰਦਾ ਖਿਡਾਰੀ ਤੇ ਤੇ ਨਾਲ ਇੱਕ ਸਪੋਰਟ ਵੀ ਰਹਿੰਦੀ ਹੈ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਇਹ ਬਹੁਤ ਵੱਡਾ ਫੈਕਟਰ ਹੈ। ਆ ਜਿਹੜੀ ਵੀ ਟੀਮ ਨਾਲ ਮੈਚ ਹੁੰਦਾ, ਯੂਜੂਅਲੀ ਇਹ ਇੱਕ ਟੀਮ ਦੇ ਹੋਮ ਗਰਾਊਂਡ ਤੇ ਹੁੰਦਾ, ਆਲਟਰਨੇਟ ਹੁੰਦਾ ਰਹਿੰਦਾ।
ਬਿਲਕੁਲ।
ਤੇ ਪੰਜਾਬ ਦੀ ਦੇ ਫੈਨਸ 'ਚ ਵੈਸੇ ਤੁਹਾਨੂੰ ਪਤਾ ਜਜ਼ਬਾ ਕਿਸ ਤਰ੍ਹਾਂ ਦਾ, ਠੀਕ ਹੈ। ਅਸੀਂ ਤਾਂ ਚਾਹੇ ਐਮ ਆਈ ਦਾ ਮੈਚ ਦੇਖਣ ਟਵੰਟੀ ਥ੍ਰੀ 'ਚ ਗਏ ਸੀ, ਉੱਥੇ ਬਹੁਤ ਹੀ ਅੱਛਾ ਮਾਹੌਲ ਲੱਗਿਆ ਸਾਨੂੰ। ਤੇ ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖਿਆ ਫੈਨਸ ਦੇ ਵਿੱਚ ਕੀ ਕਰੇਜ਼ ਹੈ, ਖਾਸ ਕਰ ਆਪਣੇ ਮੁੰਡਿਆਂ ਲਈ ਕੀ ਕਰੇਜ਼ ਹੈ। I think ਉਹ ਇੱਕ ਬਹੁਤ ਹੀ ਅਮੇਜ਼ਿੰਗ ਐਕਸਪੀਰੀਅੰਸ ਹੋਊਗਾ ਤੇ ਉਹਦੇ ਨਾਲ ਡੈਫੀਨੇਟਲੀ ਮੋਰਾਲ ਤੇ ਵੀ ਮਤਲਬ ਵਾਧਾ ਹੈ ਲੜਕਿਆਂ ਦਾ, ਡੈਫੀਨੇਟਲੀ, ਇਹ 'ਚ ਕੋਈ ਸ਼ੱਕ ਨਹੀਂ ਹੈ।
Thank you.
ਯਾ।